ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ ਹਾਂ। ਅੱਜ ਵਾਲੀ ਵੀਡੀਓ ਦੇ ਵਿੱਚ ਜਿਹੜੇ ਆਪਾਂ ਲੈ ਕੇ ਆਏ ਜੀ, ਨੀਡਲ ਵਰਕ ਵਾਲੇ ਸੂਟ ਲੈ ਕੇ ਆਏ ਹਾਂ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ ਜੀ। ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜ਼ਰੂਰ ਦੇਖਣਾ। ਐਂਡ ਵੀਡੀਓ ਨੂੰ ਦੇਖਣ ਦੇ ਨਾਲ ਨਾਲ ਆਪਣੇ YouTube channel ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਤਾਂ ਜੋ ਜਿਹੜੀ ਵੀ ਆਪਾਂ ਨਿਊ ਵੀਡੀਓ ਅਪਲੋਡ ਕਰੀਏ, ਉਹ ਜਲਦੀ ਤੋਂ ਜਲਦੀ ਤੁਹਾਡੇ ਤੱਕ ਪਹੁੰਚ ਸਕੇ ਜੀ। ਐਂਡ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਮੇਰੀਆਂ ਉਹਨਾਂ ਭੈਣਾਂ ਤੱਕ ਜ਼ਰੂਰ ਪਹੁੰਚਾਇਆ ਕਰੋ, ਜਿਹੜੇ ਕਿ ਆਪਣਾ ਘਰ ਤੋਂ ਬੈਠ ਕੇ ਆਨਲਾਈਨ ਕੰਮ ਸਟਾਰਟ ਕਰਨਾ ਚਾਹੁੰਦੇ ਨੇ ਜਾਂ ਘਰ ਬੈਠ ਕੇ ਹੀ ਆਨਲਾਈਨ ਸ਼ਾਪਿੰਗ ਕਰਨਾ ਚਾਹੁੰਦੇ ਨੇ। ਆਪਣੀ ਪਸੰਦ ਦਾ ਸੂਟ ਤੁਸੀਂ ਸਾਡੇ ਕੋਲੋਂ ਘਰ ਬੈਠੇ ਰੈਡੀ ਕਰਵਾ ਸਕਦੇ ਹੋ ਜੀ। ਮੈਂ ਨੰਬਰ ਨੀਚੇ ਮੈਂਸ਼ਨ ਕਰ ਦਾਂਗੀ, ਉਸ ਨੰਬਰ ਦੇ ਉੱਪਰ ਕਾਲ ਕਰਕੇ ਜਿਹੜਾ ਤੁਸੀਂ ਸਾਡੇ ਕੋਲੋਂ ਆਰਡਰ ਹੈ, ਆਪਣਾ ਡਿਜ਼ਾਈਨ ਭੇਜ ਕੇ, ਆਪਣਾ ਫੈਬਰਿਕ ਭੇਜ ਕੇ ਜਿਹੜਾ ਸੂਟ ਹੈ ਰੈਡੀ ਕਰਵਾ ਸਕਦੇ ਹੋ। ਇੱਕ ਚੀਜ਼ ਮੈਂ ਹੋਰ ਦੱਸਣਾ ਚਾਹੁੰਦੀ ਸੀ ਜੀ, ਆਪਣੀ ਲਹਿਰੇ ਗਾਗੇ 21 ਤਰੀਕ ਦੀ ਐਗਜੀਬਿਸ਼ਨ ਆ, ਉੱਥੇ ਸਾਰੀਆਂ ਭੈਣਾਂ ਨੇ ਜ਼ਰੂਰ ਪਹੁੰਚਣਾ। ਐਂਡ ਲਹਿਰਾ ਗਾਗਾ GPF palace ਦੇ ਵਿੱਚ ਦਿਨ ਐਤਵਾਰ 21 ਸਤੰਬਰ ਦੀ ਜਿਹੜੀ ਇਹ ਵਾਲੀ ਐਗਜੀਬਿਸ਼ਨ ਹੈ ਜੀ। ਉਸ ਤੋਂ ਜਿਹੜੀ ਆਪਣੀ ਅਗਲੀ ਐਗਜੀਬਿਸ਼ਨ ਹੈ ਜੀ, 28 ਦੀ ਆ, ਪਟਿਆਲੇ 'ਚ ਹੈ ਜੀ। ਤੇ ਜਿਹੜੀ ਵੀ ਮੇਰੀ ਭੈਣ ਨੇ ਸਟਾਲ ਬੁੱਕ ਕਰਵਾਉਣੀ ਹੈ, ਸਾਡੇ ਕੋਲ ਸਟਾਲ ਵੀ ਬੁੱਕ ਕਰਵਾ ਸਕਦੇ ਨੇ, ਉੱਥੇ ਵੀ ਸਾਰਿਆਂ ਨੇ ਜ਼ਰੂਰ ਪਹੁੰਚਣਾ ਜੀ। ਚਲੋ ਜੀ, ਹੁਣ ਆਉਣੇ ਆਪਾਂ ਅੱਜ ਵਾਲੇ ਸੂਟਾਂ ਦੇ ਵੱਲ, ਜਿਹੜੇ ਆਪਾਂ ਨੇ ਰੈਡੀ ਕੀਤੇ ਨੇ। ਇਹ ਸੂਟ ਲਾਸਟ ਟਾਈਮ ਮੈਂ ਵੀਡੀਓ ਅਪਲੋਡ ਕੀਤੀ ਸੀ। ਇਹ ਸੂਟ ਸੇਮ ਮੇਰੇ ਨਾ ਜਿਹੜਾ ਸਟਿਚ ਕਰਕੇ ਵੀਅਰ ਕੀਤਾ ਹੋਇਆ ਸੀਗਾ, ਬਰਬਰੀ ਦਾ ਸੂਟ ਸੀ ਜੀ। ਤੇ ਉਹਦਾ ਆਪਾਂ ਨੂੰ ਥੋੜਾ ਜਿਹਾ ਡਿਜ਼ਾਈਨ ਸੀ, ਜਿਹੜਾ ਨੈਕ ਸੀ ਚੌਰਸ ਬਣਾਇਆ ਹੋਇਆ ਸੀ ਜੀ। ਇਹਦਾ ਨੈਕ ਹੈ ਜਿਹੜਾ ਰਾਉਂਡ ਦੇ ਵਿੱਚ ਭੈਣ ਨੇ ਬਣਵਾਇਆ ਹੈਗਾ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਬਣ ਕੇ ਜਿਹੜਾ ਉਹਨਾਂ ਦੀ ਮੈਜ਼ਰਮੈਂਟ ਦੇ ਅਕੋਰਡਿੰਗ ਰੈਡੀ ਕੀਤਾ ਹੋਇਆ, ਗੋਲ ਨੈਕ ਬਣਾਇਆ ਹੋਇਆ। ਕਾਰਨਰ ਦੇ ਉੱਪਰ ਫਲਾਵਰ ਨੇ ਸਾਰੀ ਸ਼ਰਟ ਦੇ ਵਿੱਚ ਨਾ ਜਿਹੜੇ ਇਹ ਵਾਲੇ ਫਲਾਵਰ ਬਣਾਏ ਹੋਏ ਨੇ, ਇੱਕ ਵਾਰ ਵੀ ਕਲੋਜ਼ ਤੋਂ ਵੀ ਦਿਖਾ ਦਿਓ। ਬਿਲਕੁਲ ਸਾਰੀ ਸ਼ਰਟ ਦੇ ਵਿੱਚ ਇਹ ਵਾਲੇ ਫਲਾਵਰ ਬਣਾਏ ਹੋਏ ਨੇ, ਬਹੁਤ ਹੀ ਸੋਹਣਾ। ਕਾਰਨਰ ਦੇ ਉੱਪਰ ਵੀ ਜਿਹੜਾ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਵਰਕ ਹੋਇਆ। ਇਹ ਕਸਟਮਰ ਦੀ ਜਿਹੜੀ ਮੈਜ਼ਰਮੈਂਟ ਦੇ ਅਕੋਰਡਿੰਗ ਆਪਾਂ ਨੇ ਵਰਕ ਕੀਤਾ ਹੋਇਆ ਜੀ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਬਣ ਕੇ ਇਹ ਵਾਲਾ ਸੂਟ ਹੈ ਜਿਹੜਾ ਆਪਣਾ ਰੈਡੀ ਹੋਇਆ ਹੋਇਆ ਹੈਗਾ। ਇਹਦੀਆਂ ਜਿਹੜੀਆਂ ਸਲੀਵਸ ਦੇ ਉੱਪਰ ਵੀ ਕੰਮ ਹੈ, ਸਲੀਵਸ ਦਾ ਕੰਮ ਵੀ ਦਿਖਾਈ। ਇਹ ਵਾਲਾ ਜਿਹੜਾ ਆ ਗਿਆ ਜੀ, ਬਾਹਾਂ ਦੇ ਉੱਪਰ ਕੰਮ ਕੀਤਾ ਹੈ। ਇੱਕ ਚੀਜ਼ ਮੈਂ ਹੋਰ ਕਲੀਅਰ ਕਰਨਾ ਚਾਹੁੰਦੀ ਹਾਂ, ਜਿਹੜੀਆਂ ਭੈਣਾਂ ਕਹਿੰਦੇ ਨੇ ਵੀ ਅਸੀਂ ਘੱਟ ਪ੍ਰਾਈਸ ਦੇ ਵਿੱਚ ਜਿਹੜਾ ਸੂਟ ਤੁਸੀਂ ਰੈਡੀ ਕਰ ਦਿਓ, ਭੈਣੇ ਉਹ ਕੀ ਹੁੰਦਾ ਨਾ, ਉਹ ਫਲਾਵਰ ਜਿਹੜੇ ਆ ਹੁੰਦੇ ਨੇ, ਤੁਸੀਂ ਸਾਈਜ਼ ਦੇਖ ਸਕਦੇ ਹੋ ਫਲਾਵਰ ਦਾ, ਉਹ ਫਲਾਵਰ ਇੰਨਾ ਹੀ ਹੁੰਦਾ ਜੀ ਸੈਂਟਰ ਸੈਂਟਰ ਹੀ। ਇਹ ਫਲਾਵਰ ਆਪਣੇ ਪੂਰੇ ਵਧੀਆ ਤੁਸੀਂ ਦੇਖ ਸਕਦੇ ਹੋ, ਖੁੱਲੇ ਡੁੱਲੇ ਪੂਰੇ ਐ, ਮਤਲਬ ਕਿ ਜਿੱਦਾਂ ਆਪਾਂ ਕਹਿੰਦੇ ਹੁੰਦੇ ਜ਼ਿਆਦਾ ਚੌੜੇ ਜਿਹੇ ਫਲਾਵਰ ਹਨਾ, ਆਈ ਮੀਨਸ ਸਾਈਜ਼ 'ਚ ਵੱਡੇ, ਸਾਈਜ਼ 'ਚ ਜਿਹੜੇ ਵੱਡੇ ਫਲਾਵਰ ਬਣਾਏ ਹੋਏ ਨੇਗੇ। ਇਹਦੇ ਵਿੱਚ ਫਸਟ ਸੂਟ ਜਿਹੜਾ ਆਪਾਂ ਨੇ ਇਹ ਰੈਡੀ ਕੀਤਾ, ਇਹ ਬਰਬਰੀ ਸਟੱਫ ਦੇ ਉੱਪਰ ਰੈਡੀ ਕਰਕੇ ਜਿਹੜਾ ਪਿਆ ਜੀ, 2500 ਦਾ ਸੂਟ ਕਸਟਮਰ ਨੂੰ ਪਿਆ ਗਾ। ਬਾਕੀ ਇਹਦੀ ਮੇਨ ਚੀਜ਼ ਹੈ ਜਿਹੜੀ ਸ਼ਰਟ ਹੈ, ਜਿਹਦੇ ਨਾਲ ਹੈਵੀ ਲੱਗਦੀ ਹੈ ਸਾਰੀ ਸ਼ਰਟ ਦੇ ਵਿੱਚ ਆਹ ਵਾਲੀ ਬੂਟੀ ਤੁਸੀਂ ਦੇਖ ਸਕਦੇ ਹੋ, ਇਹ ਵਾਲੀ ਬੂਟੀ ਨਾਲ ਸਾਰੀ ਸ਼ਰਟ ਹੈ ਜਿਹੜੀ ਹੈਵੀ ਲੱਗਦੀ ਹੈ। ਇਹਦੇ ਵਿੱਚ ਇੱਕ ਆਪਾਂ ਨੇ ਸੈਕਿੰਡ ਕਲਰ ਹੋਰ ਰੈਡੀ ਕੀਤਾ ਗਾ, ਇਹਦਾ ਥੋੜਾ ਜਿਹਾ ਹਲੇ ਕੱਪੜਾ ਨਾਲ ਉਤਾਰਨ ਵਾਲਾ ਵੀ ਪਿਆ ਸੀਗਾ, ਚਲੋ ਬਾਅਦ ਚ ਉਤਾਰ ਦਾਂਗੇ।
ਲਓ ਜੀ, ਸੈਕਿੰਡ ਕਲਰ ਬਹੁਤ ਹੀ ਪਿਆਰਾ ਕਲਰ ਹੈ। ਇਹ ਦੋਨੋਂ ਸੂਟ ਨਾ ਇੱਕ ਘਰੇ ਹੀ ਜਾਣੇ ਸੀਗੇ ਤੇ ਦੋਨਾਂ ਨੇ ਸੇਮ ਹੀ ਡਿਜ਼ਾਈਨ ਕਰਵਾਇਆ ਹੈਗਾ। ਇਹ ਤੇ ਵੀ ਵਰਕ ਬਹੁਤ ਸੋਹਣਾ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ, ਬਟ ਇਹਨਾਂ ਦੀ ਲੈਂਥ ਤੇ ਮੈਜ਼ਰਮੈਂਟ ਜਿਹੜੀ ਥੋੜੀ ਜਿਹੀ ਅਲੱਗ ਸੀ। ਘੇਰਾ ਵਰਕ ਇਹ ਤੇ ਵੀ ਬਹੁਤ ਸੋਹਣਾ ਹੋਇਆ, ਸੇਮ ਐਜ਼ it is work ਕੀਤਾ। ਇੱਕ ਵਾਰ ਤੁਹਾਨੂੰ ਦੋਨੋਂ ਸੂਟ ਆਪਾਂ ਰੱਖ ਕੇ ਵੀ ਦਿਖਾ ਦਿੰਦੇ ਹਾਂ। ਹਾਂਜੀ, ਇੱਕ ਸੂਟ ਦਾ ਆਪਣਾ ਇਹ ਵਾਲਾ ਆ ਗਿਆ ਤੇ ਇਹਦੇ ਉੱਪਰ ਇੱਕ ਆਪਣਾ ਆਹ ਵਾਲਾ ਆ ਗਿਆ ਜੀ, ਤੁਸੀਂ ਦੇਖ ਸਕਦੇ ਹੋ ਇਹ ਵਾਲਾ ਆ ਗਿਆ। ਦੋਨੋਂ ਸੂਟ ਆ ਜਿਹੜੇ ਆਪਣੇ ਰੈਡੀ ਟੂ ਡਿਸਪੈਚ ਆ ਭੈਣੋ। ਇਹਨਾਂ 'ਚੋਂ ਤੁਸੀਂ ਕੋਈ ਵੀ ਸੂਟ ਆਪਣੇ ਪਸੰਦ ਦੇ ਕਲਰ ਤੇ ਸਾਡੇ ਕੋਲੋਂ ਕਰਵਾਉਣਾ ਚਾਹੁੰਦੇ ਹੋ, ਜੋ ਵੀ ਕਲਰ ਤੇ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ। ਇਹਦੀਆਂ ਆ ਗਈਆਂ ਸਲੀਵਸ, ਸਲੀਵਸ ਵੀ ਦਿਖਾ ਦਿਓ ਇੱਕ ਵਾਰ। ਇਹ ਆ ਗਈਆਂ ਬਾਹਾਂ, ਜਿਹੜੀ ਇਹ ਆ ਇੱਧਰਲੀ ਸਾਈਡ ਮੈਂ ਤੁਹਾਨੂੰ ਉਹ ਪਹਿਲਾਂ ਦਿਖਾ ਕੇ ਹਟੀ ਹਾਂ ਜੀ, ਉਹ ਹੈਗੇ ਨੇ ਸਟ੍ਰੇਟ ਬਾਟਮ ਦਾ ਵਰਕ ਕੀਤਾ ਹੋਇਆ ਜਿਹੜਾ ਤੁਸੀਂ ਦੇਖ ਸਕਦੇ ਹੋਗੇ। ਸਟ੍ਰੇਟ ਬਾਟਮ ਦੇ ਅਕੋਰਡਿੰਗ ਇਹਦਾ ਵਰਕ ਕੀਤਾ ਹੋਇਆ ਹੈਗਾ। ਇਹ ਸੂਟ ਦੋਨੋਂ ਕਲਰ ਬਹੁਤ ਪਿਆਰੇ ਕਲਰ ਨੇ ਜੀ, ਤੁਸੀਂ ਦੇਖ ਸਕਦੇ ਹੋ, ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣਾ। ਇਹ ਮੇਰੀ ਭੈਣ ਨੇ ਜਿਨ੍ਹਾਂ ਨੇ ਰੈਡੀ ਕਰਵਾਏ ਸੀ ਜੀ, ਵਿਦਆਊਟ ਦੁਪੱਟਾ ਰੈਡੀ ਕਰਵਾਏ ਸੀ। ਅਗਰ ਤੁਸੀਂ ਵਿਦ ਦੁਪੱਟਾ ਰੈਡੀ ਕਰਵਾਉਣਾ ਚਾਹੁੰਦੇ ਹੋ, ਵਿਦ ਦੁਪੱਟਾ ਰੈਡੀ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਆਪਣਾ ਫੈਬਰਿਕ ਭੇਜ ਕੇ ਸਾਡੇ ਕੋਲੋਂ ਸੇਮ ਵਰਕ ਕਰਵਾਉਣਾ ਚਾਹੁੰਦੇ ਹੋ, ਆਪਣਾ ਫੈਬਰਿਕ ਭੇਜ ਕੇ ਵੀ ਸਾਡੇ ਕੋਲੋਂ ਵਰਕ ਕਰਵਾ ਸਕਦੇ ਹੋ। ਅਗਰ ਤੁਸੀਂ ਸਾਡੇ ਕੋਲੋਂ ਹੀ ਫੈਬਰਿਕ ਬਾਈ ਕਰਕੇ ਕਿਸੇ ਵੀ ਫੈਬਰਿਕ ਦੇ ਉੱਪਰ ਇਹ ਵਾਲਾ ਵਰਕ ਕਰਵਾਉਣਾ ਚਾਹੁੰਦੇ ਹੋ, ਤਾਂ ਕਿਸੇ ਵੀ ਫੈਬਰਿਕ ਦੇ ਉੱਪਰ ਸਾਡੇ ਕੋਲੋਂ ਵੀ ਇਹ ਵਾਲਾ ਵਰਕ ਆ ਜਿਹੜਾ ਤੁਸੀਂ ਕਰਵਾ ਸਕਦੇ ਹੋ ਜੀ। ਬਾਕੀ ਡਿਜ਼ਾਈਨ ਵਗੈਰਾ ਚੇਂਜ ਕਰਨਾ ਚਾਹੁੰਦੇ ਹੋ, ਡਿਜ਼ਾਈਨ ਵਗੈਰਾ ਵੀ ਤੁਸੀਂ ਚੇਂਜ ਕਰਕੇ ਜਿਹੜਾ ਵਰਕ ਕਰਵਾ ਸਕਦੇ ਹੋ ਜੀ। ਬਾਕੀ ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਜੀ ਜਲਦੀ ਹੀ ਕਿਸੇ ਨਵੀਂ ਵੀਡੀਓ ਦੇ ਵਿੱਚ ਨਵੇਂ ਡਿਜ਼ਾਈਨ ਦੇ ਨਾਲ। ਫੁੱਲ ਵੀਡੀਓ ਨੂੰ ਦੇਖਣ ਲਈ thank you ਜੀ ਐਂਡ ਸਤਿ ਸ਼੍ਰੀ ਅਕਾਲ।